ਟਿਊਬਵੈੱਲ ਦੀ ਮੋਟਰ ਤੋਂ ਅਣਪਛਾਤੇ ਚੋਰਾਂ ਨੇ ਕੱਟੀ ਤਾਰ ਤੇ ਭੰਨਿਆ ਸਟਾਰਟਰ। ਜੀ ਹਾਂ, ਨਜ਼ਦੀਕੀ ਪਿੰਡ ਕਾਰਕੋਟ ਸ਼ੇਖਪੁਰਾ ਕਲਾਂ ਵਿਖੇ ਅਣਪਛਾਤੇ ਚੋਰਾਂ ਵੱਲੋਂ ਟਿਊਬਵੈੱਲ ਵਾਲੀ ਮੋਟਰ ਦੀ ਤਾਰ ਚੋਰੀ ਅਤੇ ਸਟਾਰਟਰ ਦੀ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ। ਪੀੜਤ ਕਿਸਾਨ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਚੋਰਾਂ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ ਗਈ ਹੈ, ਜਿਸ ਤੋਂ ਬਾਅਦ ਡੀਐਸਪੀ Derabassi ਬਿਕਰਮ ਸਿੰਘ ਬਰਾੜ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਿੰਡਾਂ ਵਿੱਚ ਪੁਲਿਸ ਨੂੰ ਗਸ਼ਤ ਨੂੰ ਵਧਾਇਆ ਜਾਵੇ ਤਾਂ ਜੋ ਉਹਨਾਂ ਤੇ ਹੋ ਰਹੇ ਆਰਥਿਕ ਨੁਕਸਾਨ ਨੂੰ ਬਚਾਇਆ ਜਾ ਸਕੇ।
ਪਿੰਡ ਹੈ ਜੀ ਕਾਰਕੌਰ ਸ਼ੇਖਪੁਰਾ, ਇਕੱਠੇ ਪਿੰਡ ਪੈਂਦੇ ਆ ਦੋ ਇਹ ਜੀ। ਇਹ ਸਾਡੀ ਮੋਟਰ ਦੀ ਹੁਣ ਇੱਕ ਮਹੀਨੇ 'ਚ ਚੌਥੀ ਵਾਰ ਕੇਬਲ ਵੱਢੀ ਹੈ ਜੀ ਲਗਾਤਾਰ ਹੁਣ।
ਠੀਕ ਹੈ ਜੀ।
ਇਹ ਸਾਡਾ ਸਟੈਪਲੇਜਰ ਸੀਗਾ ਅੰਦਰ, ਇਹ ਵੀ ਰੱਖਦੇ ਆ। ਇੱਕ ਵਾਰੀ ਸਟਾਰਟਰ ਵੀ ਭੰਨ ਗਏ ਜੀ, ਆ ਪਿਆ ਸਾਈਡ 'ਚ।
ਠੀਕ ਹੈ ਜੀ।
ਤੇ 15,000 ਦੀ ਇੱਕ ਗੇੜੇ 'ਚ ਕੇਬਲ ਪੈਂਦੀ ਹੈ ਜੀ।
ਠੀਕ ਹੈ ਜੀ।
ਇਹ 60,000 ਤਾਂ ਅਸੀਂ ਇਹਦਾ ਭਰ ਚੁੱਕੇ ਆ ਹੁਣ ਤੱਕ ਜੀ।
ਠੀਕ ਹੈ ਜੀ।
ਇਹ ਗੱਲ ਹੈ ਨਸ਼ੇੜੀਆਂ ਦੀ, ਜੇ ਅਸੀਂ ਕਿਸੇ ਨਸ਼ੇੜੀ ਦੇ ਫੜ ਕੇ ਥੱਪੜ ਮਾਰਦੇ ਆ ਤਾਂ ਸਾਡੇ ਤੇ ਹੀ ਉਲਟੀ ਕਈ ਵਾਰੀ ਕਾਰਵਾਈ ਹੋਣ ਦਾ ਡਰ ਰਹਿੰਦਾ।
ਠੀਕ ਹੈ ਜੀ।
ਇਹ ਪ੍ਰਸ਼ਾਸਨ ਨੂੰ ਗੌਰ ਫਰਮਾਣੀ ਚਾਹੀਦੀ ਹੈ ਵੀ ਜਿਹੜਾ ਫੜਿਆ ਗਿਆ ਉਹਨੂੰ ਫਿਰ ਜਾਂ ਤਾਂ ਸਾਡੇ ਤੇ ਹੀ ਛੱਡ ਦਿੱਤਾ ਜਾਵੇ, ਹਾਂਜੀ, ਵੀ ਤੁਸੀਂ ਆਪਣੀ ਰਾਖੀ ਖੁਦ ਕਰ ਲਓ, ਫਿਰ ਅਸੀਂ ਖੁਦ ਕਰੀਏ, ਇਹਨਾਂ ਦਾ ਕੋਈ ਹੱਲ ਕਰੀਏ ਜੀ। ਜਾਂ ਫਿਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਫੜ ਕੇ ਅੰਦਰ ਕਰੇ ਜਾਂ ਕੁਝ ਵੀ, ਮਤਲਬ ਇਹਨਾਂ ਤੇ ਕੋਈ ਕਾਰਵਾਈ ਕਰੇ ਜੀ।
ਜਿੱਥੇ ਮਤਲਬ ਕਿ ਜੀ ਵਿੱਤੀ ਨੁਕਸਾਨ ਹੋ ਰਿਹਾ, ਫਸਲ ਦਾ ਨੁਕਸਾਨ ਵੀ ਹੋ ਰਿਹਾ ਜੀ?
ਫਸਲ ਦਾ ਵੀ ਨੁਕਸਾਨ ਹੁੰਦਾ, ਵਿੱਚ ਨੂੰ ਖਿੱਚ ਕੇ ਜਾਂਦੇ ਆ ਜੀ, ਕੋਈ ਮੋਟਰਸਾਈਕਲ ਕੱਢ ਲੈ ਜਾਂਦਾ ਵਿੱਚ ਨੂੰ ਜਾਂ ਚੋਰੀ ਸੋਕੇ 'ਚ ਜੀ।
ਵੀ ਹੁੰਦਾ ਹੈ
ਅੱਛਾ ਜੀ।
ਹਾਂਜੀ।
ਹੁਣ ਜਿਸ ਤਰ੍ਹਾਂ ਤਾਰ ਚੋਰੀ ਹੋ ਗਈ ਜੀ ਤਾਂ ਪਿੱਛੇ
ਇਹ ਸੋਕਾ ਲੱਗਦਾ ਜੀ, ਹੁਣ ਆਲੂਆਂ ਨੂੰ ਪਾਣੀ ਦੇਣਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਹੁਣ ਅੱਜ ਪਾਈ ਹੈ ਜੀ, ਕੱਲ੍ਹ ਨੂੰ ਫੇਰ ਚੋਰੀ ਹੋ ਜੇ। ਇੱਕ ਆਪਾਂ ਨੇ ਲਿਖਤੀ ਕੰਪਲੇਂਟ ਵੀ ਜੀ ਥਾਣੇ 'ਚ 15 ਦਿਨ ਪਹਿਲਾਂ ਕੀਤੀ ਸੀ, ਜਦ ਦੂਜੀ ਵਾਰ ਵੱਢੀ ਹੈ ਆਪਣੀ, ਕੋਈ ਨਹੀਂ ਜੀ, ਦੋ ਵਾਰ ਫੇਰ ਕੱਟ ਲਈ ਜੀ।
ਅੱਛਾ, ਕੋਈ ਕਾਰਵਾਈ ਨਹੀਂ ਹੋ ਰਹੀ?
ਕੁਛ ਨਹੀਂ ਹੋ ਰਿਹਾ ਜੀ।
ਕੋਈ ਕਾਬੂ ਨਹੀਂ ਆ ਰਹੇ ਬੰਦੇ?
ਕੋਈ ਨਹੀਂ ਜੀ ਆ ਰਿਹਾ ਜੀ।
ਹਾਂ, ਠੀਕ।